ਉਹ ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਮੈਂ ਪੇਪਰ ਦੇ ਕੇ ਹਟਿਆ, ਉਦੋਂ ਕਰੋਨਾ ਸੀਗਾ ਜੀ।
ਜੀ।
ਤੇ ਦਸਵੇਂ ਮਹੀਨੇ ਦੀ ਅਠਾਈ ਤਰੀਕ ਨੂੰ ਕੇਸਗੜ੍ਹ ਸਾਹਿਬ ਗ੍ਰੰਥੀ ਸਿੰਘਾਂ ਦਾ ਟੈਸਟ ਸੀਗਾ। ਤੇ ਉਸ ਦਿਨ ਫਿਰ ਕੀ ਕੀਤਾ, ਮੈਂ ਆਪਣੇ ਬ੍ਰਦਰ ਦੇ ਨਾਲ, ਮੇਰਾ ਵੱਡਾ ਭਰਾ ਮੈਨੂੰ ਸਵੇਰੇ ਚਾਰ ਵਜੇ ਲੈ ਗਿਆ, ਅਸੀਂ ਉੱਥੇ ਪਹੁੰਚ ਗਏ। ਤੇ ਉੱਥੇ ਪਹੁੰਚ ਕੇ ਫਿਰ ਅਸੀਂ ਸਵੇਰ ਦੇ ਬੈਠੇ, ਸਾਡੀ ਸ਼ਾਮ ਨੂੰ ਆਈ ਫਤਿਹਗੜ੍ਹ ਜ਼ੋਨ ਦੀ ਵਾਰੀ ਸਾਢੇ ਕੁ ਨੌ ਵਜੇ। ਸਵੇਰ ਦੇ ਅਸੀਂ ਚਾਰ ਵਜੇ ਦੇ ਤੁਰੇ ਘਰੋਂ ਤੇ ਅੱਠ ਕੁ ਵਜੇ ਤੱਕ ਪਹੁੰਚ ਕੇ ਪ੍ਰਸ਼ਾਦਾ ਪਾਣੀ ਛਕ ਕੇ, ਉਹ ਤੋਂ ਬਾਅਦ ਸਾਢੇ ਨੌ ਵਜੇ ਰਾਤ ਨੂੰ ਵਾਰੀ ਆਈ। ਰਾਤ ਨੂੰ ਅਸੀਂ ਬਾਰਾਂ ਸਾਢੇ ਬਾਰਾਂ ਵਜੇ ਘਰੇ ਆਏ। ਤੇ ਉਸ ਤੋਂ ਬਾਅਦ ਇੱਕ ਸਾਲ ਲੰਘ ਗਿਆ ਜੀ। ਸਾਨੂੰ ਤੇ ਇਹ ਸੀਗਾ ਟੈਸਟ ਲੈ ਲਿਆ, ਪਤਾ ਨਹੀਂ ਅੱਗੇ ਹੁਣ ਵੈਕੈਂਸੀਆਂ ਨਿਕਲਣਗੀਆਂ ਜਾਂ ਨਹੀਂ ਨਹੀਂ, ਕਿਉਂਕਿ ਪ੍ਰਧਾਨ ਚੇਂਜ ਹੋ ਗਿਆ ਸੀਗਾ ਜੀ।
ਜੀ।
ਤੇ ਬੀਬੀ ਜਗੀਰ ਕੌਰ ਜੀ ਆਉਂਦੇ ਨੇ। ਤੇ ਉਸ ਤੋਂ ਬਾਅਦ ਦੋ ਹਜ਼ਾਰ ਇੱਕੀ ਦੇ ਵਿੱਚ ਸਾਨੂੰ ਕਿ ਤੁਹਾਡਾ ਟੈਸਟ ਕਲੀਅਰ ਹੋ ਗਿਆ। ਉਸ ਟਾਈਮ ਅਸੀਂ ਚਾਰ ਪੰਜ ਸੌ ਗ੍ਰੰਥੀ ਸਿੰਘ ਸੀਗਾ ਜਿਨ੍ਹਾਂ ਨੇ ਟੈਸਟ ਦਿੱਤੇ ਸੀਗੇ। ਫਤਿਹਗੜ੍ਹ ਜ਼ੋਨ ਲਾ ਲਓ, ਪਟਿਆਲਾ ਜ਼ੋਨ ਲਾ ਲਓ, ਚਮਕੌਰ ਸਾਹਿਬ, ਮੋਹਾਲੀ, ਜਿੰਨੇ ਵੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਨੂੰ ਪੈਂਦੇ ਸੀ ਨਾ, ਉਹ ਸਾਰੇ ਗੁਰਦੁਆਰੇ ਚਾਰ ਸੌ ਪੰਜ ਸੌ ਸਿੰਘਾਂ ਨੇ ਉੱਥੇ ਟੈਸਟ ਦਿੱਤਾ, ਜਿਹਦੇ ਵਿੱਚੋਂ ਸੈਵਨਟੀ ਸਿਕਸ ਜਾਣਿਆਂ ਨੇ, ਛਿਹੱਤਰ ਜਾਣਿਆਂ ਨੇ ਉਹ ਟੈਸਟ ਕਲੀਅਰ ਕੀਤਾ ਸੀ, ਜਿਹਦੇ ਵਿੱਚੋਂ ਇੱਕ ਮੈਂ ਸੀ ਜੀ।
ਉਹ ਗ੍ਰੰਥੀ ਸਿੰਘ ਰੱਖਣ ਦਾ ਹੀ ਟੈਸਟ ਹੁੰਦਾ ਗਾ?
ਹਾਂਜੀ, ਗ੍ਰੰਥੀ ਸਿੰਘ। ਉਹ ਗ੍ਰੰਥੀ ਸਿੰਘ ਦੇ ਟੈਸਟ ਦੇ ਵਿੱਚ ਹੁੰਦਾ ਕਿ ਤੁਹਾਡੇ ਜਿਹੜੀਆਂ ਸੱਤ ਬਾਣੀਆਂ, ਜਪਜੀ ਸਾਹਿਬ, ਜਾਪ ਸਾਹਿਬ, ਤਵੈ ਪ੍ਰਸਾਦ ਸਵਈਏ, ਚੌਪਈ ਸਾਹਿਬ, ਚਾਲੀ ਪੌੜੀਆਂ ਆਨੰਦ ਸਾਹਿਬ ਤੇ ਰਹਿਰਾਸ ਸਾਹਿਬ ਦਾ ਪਾਠ, ਕੀਰਤਨ ਸੋਹਲੇ ਦੀ ਬਾਣੀ, ਅਰਦਾਸ, ਇਹ ਤੁਹਾਡੇ ਕੰਠ ਹੋਣੀ ਚਾਹੀਦੀ ਹੈ।
ਜੀ। ਜੀ।
ਇਸ ਤੋਂ ਵੱਧ ਬਾਣੀਆਂ ਵੀ ਕੰਠ ਹੋ ਸਕਦੀਆਂ ਨੇ ਤੁਹਾਡੇ, ਉਹ ਸੱਤ ਬਾਣੀਆਂ ਦੀ ਨੇ।
ਜਾਣੀ ਕਿ ਜਿਹੜੀ ਰਿਕੁਆਇਰਮੈਂਟ ਆ ਉਹ ਸੱਤ ਬਾਣੀਆਂ ਦੀ ਰੱਖਦੇ ਆ।
ਤੇ ਉਸ ਤੋਂ ਬਾਅਦ ਲੜੀਵਾਰ ਜਿਹੜਾ ਹੁੰਦਾ ਨਾ, ਇੱਕ ਹੁੰਦਾ ਪਾਤਸ਼ਾਹੀ, ਇੱਕ ਹੁੰਦਾ ਲੜੀਵਾਰ, ਤੇ ਲੜੀਵਾਰ ਹੁੰਦਾ ਜਿਹੜਾ ਲੜੀ ਦੇ ਵਿੱਚ, ਤੇ ਉਹਦੀ ਉੱਥੇ ਜਿਹੜੀ ਆ ਸੰਥਿਆ ਨਹੀਂ, ਉਹਦਾ ਉਹਦਾ ਟੈਸਟ ਲਿਆ ਜਾਂਦਾ ਜੀ।
ਜੀ। ਮਹਾਰਾਜ ਸਰੂਪ ਦੀ। ਜੀ ਜੀ ਜੀ। ਹਾਂਜੀ। ਜੀ ਜੀ। ਸੰਥਿਆ, ਮਤਲਬ ਵੀ ਉਹਦੀ ਸੰਥਿਆ ਤੁਹਾਨੂੰ ਜ਼ਰੂਰੀ ਆ ਲੜੀਵਾਰ ਸਰੂਪ ਦੀ।
ਹਾਂ, ਉਹ ਹਾਂਜੀ, ਉਹਦੀ ਜ਼ਰੂਰੀ ਹੈ।
ਜੀ।
ਤੇ ਉਸ ਤੋਂ ਬਾਅਦ ਫਿਰ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਟੈਸਟ ਕਲੀਅਰ ਹੋ ਕੇ ਫਿਰ ਫਤਿਹਗੜ੍ਹ ਸਾਹਿਬ ਦੀ ਸੇਵਾ ਮਿਲੀ।
ਜੀ।
ਉਸ ਤੋਂ ਬਾਅਦ ਉਹ ਸੇਵਾ ਨਿਰੰਤਰ ਜਾਰੀ ਹੈ ਜੀ। ਤੇ ਨਾਲ ਨਾਲ ਮੈਂ ਕੀਰਤਨ ਕਥਾ ਦਾ ਮੈਂ ਸ਼ੌਂਕ ਰੱਖਦਾ, ਉਹ ਨਾਲ ਨਾਲ ਮੈਂ ਪਾਰਟ ਟਾਈਮ, ਮਤਲਬ ਜਿੱਥੇ ਵੀ ਸੰਗਤ ਪਿਆਰ ਕਰਨ ਵਾਲੀ, ਕੋਈ ਦੁੱਖ ਹੋਵੇ ਸੁੱਖ ਹੋਵੇ, ਤੇ ਉਹ ਕੀਰਤਨ ਦੀ ਸੰਗਤ ਉੱਤੇ ਪਿਆਰ ਲਈ ਸਾਥ।
ਜੀ। ਉਹ ਤੁਸੀਂ ਉਦੋਂ ਅਖੰਡ ਪਾਠੀ ਆਏ ਸੀ ਜਾਂ ਵੀ ਗ੍ਰੰਥੀ ਸਿੰਘ ਜਿਹੜੇ ਇਸ ਸਮੇਂ ਤੁਹਾਡੇ ਕੋਲ ਸੇਵਾ, ਇਹ ਸੇਵਾ ਤੁਹਾਨੂੰ ਮਿਲੀ ਸੀ?
ਨਹੀਂ, ਮੈਂ ਦੋ ਹਜ਼ਾਰ ਗਿਆਰਾਂ ਦੇ ਵਿੱਚ ਜਿਹੜਾ ਆਇਆ ਸੀ ਉਹ ਪਾਠੀ ਸਿੰਘ ਆਇਆ ਸੀ, ਕਿਉਂਕਿ ਮੈਂ ਸੱਚੀ ਗੱਲ ਕਹਾਂ, ਮੈਨੂੰ ਸ਼੍ਰੋਮਣੀ ਕਮੇਟੀ ਬਾਰੇ ਪਤਾ ਨਹੀਂ ਸੀਗਾ ਉਦੋਂ ਦੋ ਹਜ਼ਾਰ ਗਿਆਰਾਂ ਦੇ ਵਿੱਚ।
ਜੀ।
ਮੇਰੇ ਮਾਮਾ ਜੀ ਨੂੰ ਇਸ ਗੱਲ ਦੀ ਨੌਲੇਜ ਸੀਗੀ।
ਜੀ।
ਮੈਂ ਉਹਨਾਂ ਨਾਲ ਗੱਲ ਕੀਤੀ ਕਿ ਮੈਂ ਹੁਣ ਪਾਠ ਸਿੱਖ ਲਿਆ, ਕੀ ਕਥਾ ਸਿੱਖ ਲਈ, ਤੇ ਅੱਗੇ ਮੈਂ ਕੀ ਕਰਾਂ। ਉਹ ਕਹਿੰਦੇ ਕਿ ਹੌਲੀ ਹੌਲੀ ਅੱਗੇ ਅੱਗੇ, ਕਿਉਂਕਿ ਜੋ ਜੋ ਪਤਾ ਲੱਗਦਾ ਫਿਰ ਇਹੀ ਬੰਦੇ ਨੂੰ ਵਾਹ ਪਿਆ ਜਾਣੀ ਜਾਂ ਰਾਹ ਪਿਆ ਜਾਣੀ।
ਜੀ ਜੀ ਜੀ।
ਤੇ ਉਸ ਸਮੇਂ ਫਿਰ ਮਾਮਾ ਜੀ ਨੇ ਮੈਨੂੰ ਇਹਦੇ ਵਿੱਚ ਅਖੰਡ ਪਾਠੀ ਦੀ ਡਿਊਟੀ ਤੇ ਲਵਾਇਆ ਸੀਗਾ। ਫਿਰ ਉਸ ਤੋਂ ਬਾਅਦ ਹੌਲੀ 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 ਫਿਰ ਨਾਲ ਨਾਲ ਕੀਰਤਨ ਕਰਦੇ ਰਹੇ, ਕਿਉਂਕਿ ਜਦੋਂ ਤੁਸੀਂ ਸ਼੍ਰੋਮਣੀ ਕਮੇਟੀ ਵਿੱਚ ਲੱਗਣਾ ਨਾ ਗ੍ਰੰਥੀ ਦੀ ਪੋਸਟ ਤੇ, ਤੇ ਉਹਦੇ ਵਿੱਚ ਦਸ ਸਾਲ ਦਾ ਐਕਸਪੀਰੀਅੰਸ ਚਾਹੀਦਾ ਜੀ ਗ੍ਰੰਥੀ ਸਿੰਘ ਦੇ।
ਵੀ ਤੁਹਾਨੂੰ ਕਿਸੇ ਵੀ ਗ੍ਰੰਥੀ, ਗੁਰੂ ਘਰ ਦੇ ਵਿੱਚ ਗ੍ਰੰਥੀ ਸਿੰਘ ਦਾ।
ਹਾਂਜੀ, ਮਤਲਬ ਉਦੋਂ ਮੇਰੀ ਅਠਾਈ ਸਾਲ ਦੀ ਉਮਰ ਸੀਗੀ ਜੀ ਜਦੋਂ ਮੈਂ ਦੋ ਹਜ਼ਾਰ ਇੱਕੀ ਦੇ ਵਿੱਚ ਲੱਗਿਆ।
ਜੀ। ਹਾਂਜੀ। ਮਤਲਬ ਇੱਕੀ ਚ ਤੁਹਾਨੂੰ ਜਿਹੜੀ ਇਹ ਇੱਥੇ ਦੀ ਸੇਵਾ ਪ੍ਰੋਪਰ ਜਿਹੜੀ ਮਿਲਦੀ ਆ।
ਹਾਂਜੀ, ਸਭ ਤੋਂ ਪਹਿਲਾਂ ਵੱਡੀ ਗੱਲ ਇਹ ਹੈ ਜੀ, ਜਦੋਂ ਮੈਂ ਇੱਥੇ ਸ਼੍ਰੋਮਣੀ ਕਮੇਟੀ ਵਿੱਚ ਲੱਗਿਆ ਗੁਰਦੁਆਰਾ ਸ੍ਰੀ ਫਤਿਹਗੜ੍ਹ, ਮੇਰੇ ਤੋਂ ਵੱਡੇ ਸੀਨੀਅਰ ਵੀ ਨੇ, ਬਹੁਤ ਸਤਿਕਾਰਯੋਗ ਨੇ, ਬਹੁਤ ਪ੍ਰੇਮ ਨਾਲ ਬਾਣੀ ਪੜ੍ਹਦੇ ਨੇ।
ਜੀ।
ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਇੱਥੇ ਲੱਗਿਆ ਸੀ ਨਾ, ਤੇ ਉਸ ਸਮੇਂ ਜਿਹੜੇ ਉੱਥੇ ਗ੍ਰੰਥੀ, ਸਭ ਤੋਂ ਪਹਿਲਾਂ ਮੈਂ ਭੋਰਾ ਸਾਹਿਬ ਦਾ ਲੱਗਿਆ ਜਿੱਥੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਹੋਈ, ਹਾਂ, ਜਿਹੜਾ ਨੀਹਾਂ ਜਿੱਥੇ ਨੇ, ਉਹ ਅਸਥਾਨ ਦੀ ਸਭ ਤੋਂ ਪਹਿਲੀ ਸੇਵਾ।
ਜਿਹੜਾ ਮੁੱਖ ਸਥਾਨ ਆ। ਹਾਂਜੀ।
ਛੋਟੀ ਉਮਰ ਮੈਨੂੰ ਏਦਾਂ ਲੱਗਦਾ ਕਿ ਮੇਰੇ ਤੋਂ ਬਹੁਤ ਸੀਨੀਅਰ ਗ੍ਰੰਥੀਆਂ ਨੂੰ ਉੱਥੇ ਲਾਇਆ ਜਾਂਦਾ, ਪਰ ਸਾਹਿਬਜ਼ਾਦਿਆਂ ਦੇ ਦਰ ਦੇ ਉੱਤੇ ਸਾਡੇ ਸਰਦਾਰ ਗੁਰਦੀਪ ਸਿੰਘ ਜੀ ਕੰਗ, ਪਤਾ ਨਹੀਂ ਉਹ ਮੇਰੀ ਜ਼ਿੰਦਗੀ ਦੇ ਬੜੇ ਪਿਆਰ ਵਾਲੇ ਰਹੇ ਆ। ਉਹ ਮੈਨੇਜਰ ਦੀ ਪੋਸਟ ਤੇ ਨੇ ਅੱਜ, ਉਹ ਅੱਜ ਕੱਲ੍ਹ ਉਹ ਤਖਤ ਸ੍ਰੀ ਕੇਸਗੜ੍ਹ ਸਾਹਿਬ ਸੇਵਾ ਨਿਭਾ ਰਿਹਾ। ਮੈਂ ਜਦੋਂ ਇੱਥੇ ਪਾ ਉੱਥੇ ਜਦੋਂ ਕਰਨਾ ਸੀ, ਇਹਦੇ 'ਚ ਸ਼੍ਰੋਮਣੀ ਕਮੇਟੀ 'ਚ ਲੱਗਣਾ ਸੀ ਗ੍ਰੰਥੀ ਦੀ ਪੋਸਟ, ਉਦੋਂ ਆਨੰਦਪੁਰ ਸਾਹਿਬ ਜਦੋਂ ਮੈਂ ਟੈਸਟ ਦੇਣ ਗਿਆ, ਉਦੋਂ ਉੱਥੇ ਸੇਵਾ ਨਿਭਾ ਰਹੇ ਸੀ ਉਹ, ਜਦੋਂ ਦੋ ਹਜ਼ਾਰ ਵੀਹ ਦੇ ਵਿੱਚ ਜੀ।
ਜੀ।
ਤੇ ਦੋ ਹਜ਼ਾਰ ਇੱਕੀ ਦੇ ਵਿੱਚ ਜਦੋਂ ਮੈਂ ਇੱਥੇ ਗ੍ਰੰਥੀ ਭਰਤੀ ਹੋਇਆ ਤੇ ਉਦੋਂ ਪੋਸਟ ਉਹਨਾਂ ਦੀ ਫਤਿਹਗੜ੍ਹ ਸਾਹਿਬ ਦੀ ਹੋ ਗਈ, ਹਨਾ।
ਜੀ।
ਤੇ ਉਹਨਾਂ ਦੇ ਬੜਾ ਮੇਰੀ ਜ਼ਿੰਦਗੀ ਦੇ ਨੇੜਤਾ ਰਹੀ ਆ, ਤੇ ਉਹਨਾਂ ਨੇ, ਕਿਉਂਕਿ ਉਹ ਮੈਨੂੰ ਬਹੁਤ ਲੰਮੇ ਸਮੇਂ ਤੋਂ ਜਾਣਦੇ ਸੀ, ਕਿਉਂਕਿ ਉਹਨਾਂ ਦੇ ਬੇਟੇ ਵੀ ਮਾਤਾ ਗੁਜਰੀ ਕਾਲਜ ਦੇ ਵਿੱਚ ਪ੍ਰੋਫੈਸਰ ਨੇ, ਤੇ ਉਹਨਾਂ ਨਾਲ ਇੰਨਾ ਨਿੱਜੀ ਮੇਰਾ ਪ੍ਰੇਮ ਆ, ਤੇ ਪੜ੍ਹੇ ਲਿਖੇ ਨੇ ਤੇ ਬੜਾ ਸੋਹਣਾ ਲਿਖਦੇ ਵੀ ਨੇ ਉਹ। ਤੇ ਉਹਨਾਂ ਨੇ ਫਿਰ ਮੇਰੀ ਡਿਊਟੀ, ਜਿਹੜੀ ਡਿਊਟੀ ਆ, ਉਹ ਭੋਰਾ ਸਾਹਿਬ ਸ਼ਹੀਦੀ ਅਸਥਾਨ ਦੇ ਉੱਤੇ ਪਹਿਲੀ ਵਾਰ ਉਹ ਛੋਟੀ ਉਮਰ ਦੇ ਵਿੱਚ ਮੇਰੀ ਲੱਗੀ ਸੀ। ਤੇ ਮੈਨੂੰ ਇਹ ਸਾਹਿਬ ਜੀ ਤੇ ਮਾਣ ਸੀ, ਮਹਾਰਾਜ ਤੂੰ ਕਿੱਥੋਂ ਤੋਂ ਕਿੱਥੇ ਲਿਆ ਕੇ ਖੜਾ।